ਨਮਸਕਾਰ ਦੋਸਤੋ, ਇਸ ਵੇਲੇ ਮੈਂ ਰੋਪੜ ਸਤਸੰਗ ਭਵਨ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਇੱਕ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਹੋਇਆ ਹੈ। ਸਤਸੰਗੀ ਜਿੰਨੇ ਵੀ ਇੱਥੇ ਮੈਂ ਦੇਖ ਰਿਹਾ ਕਿ ਬਹੁਤ ਸਾਰੀ ਸੰਖਿਆ ਦੇ ਵਿੱਚ ਜਿਹੜੇ ਸਤਸੰਗੀ ਜਿਹੜੇ ਇੱਥੇ ਪਹੁੰਚੇ ਹੋਏ ਨੇ ਤੇ ਬਲੱਡ ਕੈਂਪ ਜਿਹੜਾ ਲਗਾਇਆ ਹੋਇਆ ਹੈ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਪਹਿਲਾਂ ਇੱਥੇ ਆ ਕੇ ਰਜਿਸਟ੍ਰੇਸ਼ਨ ਹੁੰਦੀ ਹੈ, ਨਾਮ ਦਰਜ ਕਰਵਾਇਆ ਜਾਂਦਾ ਹੈ, ਉਹਦੇ ਬਾਅਦ ਇਸ ਤੋਂ ਬਾਅਦ ਫਿਰ ਅਗਲਾ ਪ੍ਰੋਸੈਸ ਸ਼ੁਰੂ ਹੁੰਦਾ ਹੈ। ਅੱਗੇ ਦਿਖਾਓ ਜਰਾ ਇੱਧਰ ਤਸਵੀਰ ਦੇ ਵਿੱਚ, ਇੱਥੇ ਫਾਰਮ ਭਰਿਆ ਜਾਂਦਾ ਹੈ। ਫਾਰਮ ਭਰਨ ਤੋਂ ਬਾਅਦ ਜਦੋਂ ਖੂਨ ਦੇਣ ਯੋਗ ਜਿਹੜਾ ਵੀ ਕੋਈ ਡੋਨਰ ਹੁੰਦਾ ਹੈ, ਉਸ ਦੀ ਜਿਹੜੀ ਚੈੱਕਅਪ ਕੀਤਾ ਜਾਂਦਾ ਹੈ, ਬਲੱਡ ਪ੍ਰੈਸ਼ਰ ਚੈੱਕ ਕੀਤਾ ਜਾ ਰਿਹਾ ਹੈ। ਉਸ ਤੋਂ ਬਾਅਦ ਜਿਹੜਾ ਖੂਨਦਾਨ ਕਰਨ ਵਾਸਤੇ ਉਹਨਾਂ ਨੂੰ ਅੰਦਰ ਭੇਜਿਆ ਜਾਂਦਾ ਹੈ ਤੇ ਅੰਦਰ ਜਿਹੜੇ ਬਹੁਤ ਸਾਰੇ ਜਿਹੜੇ ਡੋਨਰ ਸਾਡੇ ਖੂਨਦਾਨ ਕਰ ਰਹੇ ਨੇ। ਤੇ ਅੱਗੇ ਆਓ ਚੱਲਦੇ ਹਾਂ। ਸਾਹਮਣੇ ਵੱਡਾ ਹਾਲ ਹੈ ਸੰਤ ਨਿਰੰਕਾਰੀ ਮਿਸ਼ਨ ਦਾ ਤੇ ਬਿਲਕੁਲ ਡੋਨਰ ਜਿਹੜੇ ਹੈ ਆਪਣੇ ਆਪਣੇ ਵਾਰੀ ਦਾ ਇੰਤਜ਼ਾਰ ਕਰ ਰਹੇ ਆ ਤੇ ਬਲੱਡ ਡੋਨੇਟ ਕਰ ਰਹੇ ਨੇ। ਅੱਗੇ ਦੇਖ ਲਓ ਤਸਵੀਰਾਂ ਦੇ ਵਿੱਚ ਬਹੁਤ ਸਾਰੇ ਡੋਨਰ ਜਿਹੜੇ ਇਸ ਵੇਲੇ ਬਲੱਡ ਕਢਵਾ ਰਹੇ ਨੇ ਤੇ ਬਲੱਡ ਡੋਨੇਟ ਕਰ ਰਹੇ ਨੇ। ਤੇ ਦੇਖ ਸਕਦੇ ਹੋ, ਕਿਉਂਕਿ ਅੱਜ ਸਭ ਨੂੰ ਪਤਾ ਹੈ ਕਿ ਖੂਨਦਾਨ ਮਹਾ ਕਲਿਆਣ, ਖੂਨ ਇੱਦਾਂ ਦੀ ਚੀਜ਼ ਹੈ, ਇਹ ਨਾ ਕਿਸੇ ਫੈਕਟਰੀ ਬਣਦੀ ਹੈ, ਨਾ ਕਿਸੇ ਤੋਂ ਮਿਲਦੀ ਹੈ। ਇਹ ਸਾਰੀ ਜਿਹੜੀ ਹੈ ਇੱਕ ਸਾਡੇ ਇਨਸਾਨੀ ਸਰੀਰ ਦੇ ਵਿੱਚ ਪੈਦਾ ਹੁੰਦੀ ਹੈ ਤੇ ਉਹ ਤੋਂ ਬਾਅਦ ਹੀ ਇਹ ਜਿਹੜੇ ਆ ਵੱਖ-ਵੱਖ ਜਗ੍ਹਾ ਦੇ ਉੱਤੇ ਜਿਵੇਂ ਕਿ ਪੇਸ਼ੈਂਟ ਹੁੰਦੇ ਆ, ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ ਬਲੱਡ ਦੀ, ਇਹ ਉਹ ਜਿਹੜੇ ਹੈ ਕਲੈਕਟ ਕੀਤੇ ਜਾਂਦੇ ਹੈ। ਤੇ ਕੁਝ ਨੌਜਵਾਨ ਵੀ ਹੈ ਤੇ ਆਪਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਬਾ ਜੀ, ਖੂਨਦਾਨ ਕਰ ਰਹੇ ਹੋ, ਪਹਿਲੀ ਵਾਰੀ ਕਰ ਰਹੇ ਹੋ, ਪਹਿਲਾਂ ਵੀ ਕੀਤਾ ਕਦੇ?
ਸੰਦੀਪ ਸਿੰਘ। ਹਾਂਜੀ। ਮੈਂ ਕਰਨਾ ਚਾਹੀਦਾ ਜੀ, ਆਹ ਦੂਈ ਵਾਰੀ ਕਰਿਆ ਜੀ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਜਨਾਬ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਲੱਡ ਡੋਨੇਟ ਕਰ ਰਹੇ ਹੋ?
ਹਾਂਜੀ, ਇਹ 40 ਵਾਰ। ਹਾਂਜੀ।
ਕਿੰਨੇ ਬਾਅਦ ਦੁਬਾਰੇ ਕਰਾ ਦਿੰਦੇ ਹੋ?
3 ਕੁ ਮਹੀਨੇ ਬਾਅਦ ਜੀ, 3, 3.5 ਮਹੀਨੇ ਬਾਅਦ। 89 ਤੋਂ ਕਰਾ ਰਹੇ ਹਾਂ।
ਕੋਈ ਮਹਿਸੂਸ ਤਾਂ ਨਹੀਂ ਹੋ ਰਿਹਾ, ਜਿਵੇਂ ਲੋਕੀ ਕਹਿੰਦੇ ਆ ਵੀ ਬਲੱਡ ਕੱਢਣ ਤੋਂ ਬਾਅਦ ਕੋਈ?
ਰਹਿਮਤ ਹੈ, ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਸਤਿਗੁਰੂ ਮਾਤਾ ਜੀ ਦੀ ਅਪਾਰ ਕਿਰਪਾ ਹੈ। ਗੁਰੂ ਦਾ ਵੀ ਇਹੀ ਸੰਦੇਸ਼ ਹੈ ਵੀ ਜਿਹੜਾ ਖੂਨ ਹੈ ਨਾ, ਇਹ ਨਾੜੀਆਂ 'ਚ ਵਹਿਣਾ ਚਾਹੀਦਾ, ਨਾਲੀਆਂ 'ਚ ਨਹੀਂ। ਪੂਰੇ ਵਰਲਡ ਦੇ ਵਿੱਚ ਨਿਰੰਕਾਰੀ ਮਿਸ਼ਨ ਇਹ ਭਲਾਈ ਦੇ ਕੰਮ ਕਰ ਰਿਹਾ ਹੈ। ਜਗ੍ਹਾ ਜਗ੍ਹਾ ਕੈਂਪ ਲੱਗ ਰਹੇ ਹੈ। ਬਲੱਡ ਆ ਜਾਵੇ, ਉੱਥੇ ਵੀ ਸਾਡੇ ਸੇਵਾਦਾਰ ਅਸੀਂ ਸਾਰੇ ਹੀ ਤਿਆਰ ਰਹਿੰਦੇ ਹਾਂ। ਇਹ ਸਾਡਾ ਨਾਅਰਾ ਹੈ ਵੀ ਵਕਤ ਪਏ ਤੋਂ ਦੇਸ਼ ਕੀ ਖਾਤਰ ਦੇਸ਼ ਕੇ ਪਹਿਰੇਦਾਰ ਵੀ ਹੈ।
ਹਾਂਜੀ, ਬਹੁਤ ਬਹੁਤ। ਹਾਂਜੀ, ਤੁਸੀਂ ਤਾਂ ਇੱਥੇ ਦੇ ਮੈਂ ਕਹਿੰਦਾ ਮੈਂਬਰ ਵੀ ਹੈਗੇ ਨਾ, ਨਾਲੇ ਆਮ ਆਦਮੀ ਪਾਰਟੀ ਦੇ ਬਾਰੇ।
ਹਾਂਜੀ।
ਕਿੰਨਵਾਂ ਕੈਂਪ ਹੈ ਜਿਹੜਾ ਲਾਇਆ ਜਾ ਕੈਂਪ ਲਾ ਰਿਹਾ? ਪਹਿਲਾਂ ਵੀ ਇਹਦੇ ਤੋਂ ਪਹਿਲਾਂ ਵੀ?
ਹਾਂਜੀ ਸਰ, ਹਰੇਕ ਸਾਲ ਸਾਡਾ ਕੈਂਪ ਦਿੱਲੀ ਤੋਂ ਸਾਨੂੰ ਆਰਡਰ ਆਉਂਦੇ ਆ ਤੇ ਹਰ ਸਾਲ ਲੱਗਦਾ ਹੈ ਸਰ ਨਿਰੰਕਾਰੀ ਭਵਨ 'ਚ।
ਸਾਲ ਦਾ ਇੱਕ ਲੱਗਦਾ ਜੀ, ਤਿੰਨ ਲੱਗਦਾ?
ਸਰ, ਜ਼ਿਲ੍ਹੇ ਵਿੱਚ ਸਾਡੇ ਦੋ ਤਿੰਨ ਕੈਂਪ ਲੱਗਦੇ, ਮੋਰਿੰਡੇ ਵੀ ਲੱਗਦੇ, ਨੂਰਪੁਰ ਬੇਦੀ ਵੀ ਲੱਗਦਾ, ਨੰਗਲ ਵੀ ਲੱਗਦੇ ਸਰ। ਹਾਂਜੀ।
ਅੱਜ ਦੇਖ ਰਹੇ ਹਾਂ ਕਿ ਬਹੁਤ ਰਸ ਹੈ, ਕਾਫੀ ਡੋਨੇਟ ਕਰਨ ਵਾਸਤੇ ਜਿਹੜੇ ਡੋਨਰ ਹੈ ਉਹ ਕਾਫੀ ਉਤਸ਼ਾਹ ਨਜ਼ਰ ਆ ਰਹੇ।
ਹਾਂਜੀ ਸਰ, ਬਹੁਤ ਉਤਸ਼ਾਹ ਹੈ, ਕਿਉਂਕਿ ਇਹ ਤਾਂ ਕਹਿੰਦੇ ਸਮਾਜ ਸੇਵਾ ਹੈ ਕਿ ਸਾਡੇ ਗੁਰੂ ਨੇ ਵੀ ਦੱਸਿਆ ਹੈ ਕਿ ਨਾਲੀਆਂ 'ਚ ਨਾ ਬਲੱਡ ਵਹੇ ਤੇ ਨਾੜੀਆਂ ਵਿੱਚ ਵਹੇ, ਕਿ ਹਰੇਕ ਦੇ ਅਸੀਂ ਕੰਮ ਆ ਸਕੀਏ।
ਮੈਂ ਪਰ ਇੱਕ ਗੱਲ ਜ਼ਰੂਰ ਦੇਖ ਰਿਹਾ ਵੀ ਕਿਆ ਇਸ ਵਾਰ ਸੰਸਥਾ ਦੇ ਮੈਂਬਰ ਹੀ ਹੈ ਜਾਂ ਕੋਈ ਬਾਹਰੋਂ ਵੀ ਲੋਕੀ ਆਏ?
ਨਹੀਂ ਸਰ, ਸਾਰੇ ਸ਼ਹਿਰ ਦੇ ਮੈਂਬਰ ਆ ਰਹੇ ਆ, ਬੱਚੇ ਵੀ ਆ ਰਹੇ, ਹੁੰਮ ਹੁਮਾ ਕੇ ਆ ਰਹੇ ਸਰ। ਹਾਂਜੀ।
ਚਾਹਾਂਗਾ ਕਿ ਤੁਹਾਡਾ ਜਿਹੜਾ ਇਹ ਕੰਮ ਹੈ, ਬਹੁਤ ਵੱਡੀ ਤੁਸੀਂ ਵੀ ਸੇਵਾ ਜਿਹੜੀ ਕਰ ਰਹੇ ਹੋ, ਕਿਉਂਕਿ ਅੱਜ ਜਦੋਂ PGI ਦੇ ਵਿੱਚ, ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਬਲੱਡ ਦੀ ਲੋੜ ਪੈਂਦੀ ਹੈ ਤਾਂ ਉਹਨੂੰ ਪਤਾ ਹੁੰਦਾ ਵੀ ਬਲੱਡ ਕਿਹ ਚੀਜ਼।
ਹਾਂਜੀ ਸਰ, ਅਵੇਲੇਬਲ ਹਰ ਵੇਲੇ, ਬਸ ਇੱਕ ਕਹਿਣ ਦੀ ਹੋਸਪਿਟਲ ਜਾਣ ਦੀ ਲੋੜ ਹੈ ਕਿ ਸਾਨੂੰ ਇੰਨਾ ਬਲੱਡ ਚਾਹੀਦਾ ਤੇ ਹੋਸਪਿਟਲ ਜਿਹਦੇ ਪ੍ਰੋਵਾਈਡ ਕਰਾ ਦਿੰਦੇ ਆ। ਹਾਂਜੀ।
ਪ੍ਰਧਾਨ ਜੀ, ਵਧਾਈਆਂ ਬਹੁਤ ਬਹੁਤ, ਤੁਸੀਂ ਐਡੇ ਵੱਡਾ ਜਿਹੜਾ ਕਾਰਜ ਕਰ ਰਹੇ ਹੋ। ਕਿੰਨੇ ਕੁ ਡੋਨਰ ਹੁਣ ਤੱਕ ਖੂਨਦਾਨ ਕਰ ਚੁੱਕੇ ਹੋ?
ਅੰਦਾਜ਼ਾ 70 ਕੁ ਕਰ ਚੁੱਕੇ ਆ ਜੀ, ਬਾਕੀ ਚੱਲ ਰਿਹਾ, 2 ਵਜੇ ਤੱਕ ਟਾਈਮ ਹੈਗਾ।
ਤੋਂ ਪਹਿਲਾਂ ਵੀ ਖੂਨਦਾਨ ਕੈਂਪ ਤੁਹਾਡੇ ਲੱਗਦੇ ਹੋਣੇ?
22ਵਾਂ ਕੈਂਪ ਹੈ ਜੀ ਅੱਜ ਇਹ। ਬਾਕੀ ਚੱਲੀ ਜਾ ਰਿਹਾ ਜਿੱਦਾਂ ਜਿਸ ਤਰ੍ਹਾਂ ਹੁਣ ਹਾਲਾਤ ਬਣੇ ਹੜ੍ਹਾਂ ਦੇ, ਉਹਨਾਂ ਵਾਸਤੇ ਹੜ੍ਹ ਤਾਂ ਚਲੋ ਪਰਮਾਤਮਾ ਦੀ ਕਿਰਪਾ ਨਾਲ ਬਚਾਅ ਹੋ ਗਿਆ। ਹੁਣ ਜਿਹੜੇ ਅੱਗੋਂ ਕੋਈ ਬਿਮਾਰੀਆਂ ਵਾਸਤੇ ਸਾਨੂੰ ਹਸਪਤਾਲ ਵੱਲੋਂ ਮਤਲਬ ਮੰਗ ਆਈ ਸੀਗੀ ਤੇ ਅਸੀਂ ਪਿਛਲੇ ਹਫ਼ਤੇ ਕੁਰਾਲੀ ਲਾਇਆ ਸੀਗਾ, ਇਸ ਹਫ਼ਤੇ ਅਸੀਂ ਰੋਪੜ ਲਾਇਆ। ਜਿਸ ਤਰੀਕੇ ਨਾਲ ਵੀ ਅਸੀਂ ਲੋਕਾਂ ਦੀ ਮਦਦ ਕਰ ਸਕਦੇ ਹਾਂ, ਕਰ ਰਹੇ ਹਾਂ ਜੀ।
ਜਿਵੇਂ ਕਿ ਮੈਂ ਦੇਖ ਰਿਹਾ ਵੀ ਕਾਫੀ ਉਤਸ਼ਾਹ ਹੈਗਾ ਤੁਹਾਡੇ ਡੋਨਰਾਂ ਦੇ ਵਿੱਚ, ਮੈਨੂੰ ਲੱਗਦਾ ਵੀ ਤੁਸੀਂ ਤਾਂ 100 ਤੋਂ ਪਲੱਸ ਕਰ ਜਾਂਦੇ ਹੋਣੇ ਆ।
ਹਾਂਜੀ, ਹੋ ਜਾਂਦਾ, 100 ਤੋਂ ਪਲੱਸ ਹੋ ਜਾਂਦਾ ਜੀ। ਬਾਕੀ ਜਿਸ ਤਰ੍ਹਾਂ ਸਾਡੇ ਸਤਿਗੁਰ ਦਾ ਆਦੇਸ਼ ਆ ਰਿਹਾ ਜੀ, ਉਸ ਤਰੀਕੇ ਨਾਲ ਚੱਲੀ ਜਾ ਰਹੇ ਜੀ।
ਇਹ ਸਾਰਾ ਉਦੇਸ਼ ਉੱਪਰੋਂ ਆਉਂਦਾ ਜੋ ਕੁਛ ਹੁੰਦਾ।
ਸਾਨੂੰ ਸਤਿਗੁਰ ਦਾ ਆਦੇਸ਼ ਹੀ ਇਹੀ ਹੈ ਜੀ, ਅਸੀਂ ਮਾਨਵਤਾ ਦੀ ਸੇਵਾ ਕਰਨੀ ਹੈ। ਕੋਈ ਇਹੋ ਜਿਹੀ ਕਰੋਪੀ ਆ ਗਈ, ਉਹ 'ਤੇ ਅਸੀਂ ਲੋਕਾਂ ਨਾਲ ਖੜ੍ਹਨਾ।
ਇਹ ਜੇ ਵੀ ਮਾਨਵਤਾ ਦੀ ਸੇਵਾ ਹੀ ਸਭ ਤੋਂ ਵੱਡੀ ਸੇਵਾ ਹੈ।
ਵਕਤ ਵਕਤ ਜਿੱਦਾਂ ਕੋਈ ਸਫਾਈ ਮੁਹਿੰਮ ਕਰਦੇ ਆ ਜਾਂ ਬਲੱਡ ਡੋਨੇਸ਼ਨ ਕੈਂਪ ਲਾਉਂਦੇ ਆ, ਜਿੱਦਾਂ ਹੁਣ ਵੀ ਜਿੱਦਾਂ ਹੜ੍ਹਾਂ ਦੇ ਹੋਇਆ, ਹਰ ਜਗ੍ਹਾ ਮਦਦ ਕੀਤੀ ਹੈ। ਇੱਥੇ ਚਮਕੌਰ ਬੇਲੇ ਵੀ ਹੈ, ਉੱਥੇ ਵੀ ਸਾਡੇ ਚਮਕੌਰ ਤੋਂ ਮਹਾਤਮਾ ਦਿਨੇ ਰਾਤ ਰੋਜ਼ ਖਾਣਾ ਪਹੁੰਚਾਉਂਦੇ ਰਹੇ। ਸਾਰਾ ਕੁਛ ਜੋ ਵੀ ਆਪਣੇ ਹੱਥ 'ਚ ਹੁੰਦਾ ਸੇਵਾ ਕਰਦੇ, ਇੱਕ ਸੇਵਾ ਭਾਵਨਾ, ਜੋ ਹੁਕਮ ਆ ਰਿਹਾ ਉਸ ਹਿਸਾਬ ਨਾਲ ਚੱਲ ਰਿਹਾ ਜੀ।
ਬਹੁਤ ਧੰਨਵਾਦ ਜੀ। ਬਿਲਕੁਲ ਪਿਆਰੇ ਦਰਸ਼ਕੋ, ਇਹ ਸੀ ਸਾਡਾ ਸੰਤ ਨਿਰੰਕਾਰੀ ਭਵਨ ਰੋਪੜ ਵਿਖੇ ਬਲੱਡ ਕੈਂਪ, ਜਿਹਦੀ ਕਵਰੇਜ ਆਪਾਂ ਤੁਹਾਨੂੰ ਦਿਖਾਈ ਹੈ ਤੇ ਆਪਾਂ ਚਾਹਾਂਗੇ ਜਿਹੜੇ ਵੀ ਸਾਡੇ ਇਸ ਵੀਡੀਓ ਨੂੰ ਦੇਖ ਰਹੇ ਹੋ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ ਤਾਂ ਕਿ ਤੁਹਾਡੇ ਵਿੱਚ ਵੀ ਇਹ ਜਜ਼ਬਾ ਪੈਦਾ ਹੋਣ। ਧੰਨਵਾਦ।